ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਵੈੜਾਂ ਦਿਖਾਉਣੀਆਂ। ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਬੜੀ ਜਲਦੀ, ਬੜੀ ਜਲਦੀ ਦਰਸ਼ਨ ਦੇ ਦਿੰਦੇ ਜੀ।
ਦਰਸ਼ਨ ਫਿਰ ਭੈਣ ਭਰਾਵਾਂ ਦਾ ਪਿਆਰ ਮਿਲ ਲਿਆ ਹਰਪ੍ਰੀਤ ਜੀ ਰੱਜ ਕੇ, ਤੇ ਮਾਲ ਤਾਂ ਤੁਹਾਨੂੰ ਪਤਾ ਪੂਰਾ ਉਦਾਂ ਨਹੀਂ ਹੁੰਦਾ, ਪਰ ਹੁਣ ਜਿਹੜੇ ਮੇਰੇ ਭੈਣ ਭਰਾ ਸੀ ਨਾ, ਉਹ ਫੋਨ ਕਰਕੇ ਜਿਹੜੇ ਦੂਰ ਵਾਲੇ, ਉਹ ਕਹਿੰਦੇ ਸੀ ਤੁਸੀਂ ਵੀਡੀਓ ਪਾਇਆ ਕਰੋ, ਤੁਸੀਂ ਵੀਡੀਓ ਕਿਉਂ ਲੇਟ ਪਾਉਂਦੇ ਜੋ, ਮਾਲ ਆਪਾਂ ਲੈਣਾ ਹੁੰਦਾ।
ਅੱਛਾ। ਹਾਂਜੀ ਹਾਂਜੀ। ਅੱਛਾ। ਅੱਛਾ।
ਤੇ ਮਾਲ ਤਾਂ ਉੱਦਾਂ ਬੜਾ ਵਿਕਦਾ। ਹੁਣ ਸਵੇਰੇ ਵੀ ਦੋ ਗਾਵਾਂ ਤੁਹਾਨੂੰ ਹੁਣ ਦੱਸਣ ਦੇ ਤਾਂ ਵਿਕ ਗਈਆਂ ਚੰਗੀਆਂ, ਤੇ ਕੱਲ ਵੀ ਗਾਂ ਲਿਆਂਦੀ, ਉਸੇ ਵੇਲੇ ਵਿਕ ਗਈ।
ਹਾਂਜੀ ਹਾਂਜੀ ਹਾਂਜੀ। ਠੀਕ ਹੈ।
ਤੇ ਫਿਰ ਸਾਡਾ ਕਹਿਣ ਦਾ ਭਾਵ ਤਾਂ ਹੁਣ ਇੱਕ ਦਿਨ ਛੱਡ ਕੇ ਦਰਸ਼ਨ ਦਈਏ ਤੇ ਜਿਹੜਾ ਕੋਈ ਵੀਰ ਰਵੇ ਨਾ, ਸਾਰਿਆਂ ਨੂੰ ਥੋੜਾ ਥੋੜਾ ਸਾਰਿਆਂ ਦੇ ਵੰਡੇ ਲੱਗ ਕੰਮ
ਅੱਛਾ, ਸਾਰਿਆਂ ਨੂੰ ਇੱਕ ਇੱਕ ਗਾਂ ਦੇ ਹੀ ਦੇਣੀ ਆ।
ਆਹ ਦੇ ਦੇਣੀ ਹਰਪ੍ਰੀਤ ਜੀ।
ਠੀਕ ਹੈ। ਤੇ ਪਰਸੋਂ ਵਾਲਾ ਵੇਚ ਗਿਆ ਫਿਰ ਮਾਲ ਸਾਰਾ ਹੀ?
ਹਾਂਜੀ ਹਰਪ੍ਰੀਤ ਜੀ, 100 ਵੀ ਵਿਊ ਨਹੀਂ ਸੀ ਹੋਇਆ ਤਾਂ ਮਾਲ ਵੇਚ ਗਿਆ।
ਅੱਛਾ। ਅੱਛਾ, ਸਾਰਾ ਹੀ ਵੇਚ ਗਿਆ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਂ ਆਪਣਾ ਹਰਪ੍ਰੀਤ ਜੀ ਸਰਬਜੀਤ ਸਿੰਘ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ,
ਹਾਂਜੀ। ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
98155775 ਦਾ।
ਠੀਕ ਹੈ।
ਹਾਂਜੀ
ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆਪਾਂ ਜਿਹੜੀ ਪਹਿਲੇ ਨੰਬਰ ਤੇ ਹੀ ਜਿਹੜੀ ਇਹ ਗੱਭਣ ਆ ਜਿਹੜੀ, ਇਹਦੇ ਤੋਂ ਹੀ ਆਪਾਂ ਸ਼ੁਰੂਆਤ ਕਰਨੀ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਇਹਨੇ?
ਹਰਪ੍ਰੀਤ ਜੀ, ਕਹਿਣ ਨੂੰ ਤਾਂ ਮੈਂ ਦੂਜਾ ਆਖ ਸਕਦਾ, ਪਰ ਪ੍ਰੋਪਰ ਤੀਜਾ ਸੂਆ ਗਾਂ ਨੇ ਸੂਣਾ ਆ, ਦੋ ਸੂਏ ਸੂਈ ਆ।
ਅੱਛਾ। ਅੱਛਾ, ਠੀਕ ਆ।
ਪਹਿਲੇ ਸੂਏ 20 22, ਦੂਜੇ ਸੂਏ 26 ਲੀਟਰ ਦੁੱਧ ਚਵਾਇਆ ਇਹਨੇ, 26 ਲੀਟਰ।
ਠੀਕ ਆ। ਅੱਛਾ।
ਐਰਕਾਂ ਵੱਛੀ 26 ਤੋਂ ਤਾਂ ਜਾਊਗੀ, 28 30 ਚਵਾ ਦੇ, ਪਰ 26 ਵੀ ਚਵਾ ਦੇ ਤਾਂ ਵੀ ਬੜਾ ਹੱਦ।
ਠੀਕ ਆ। ਇਹ ਸਾਂਭ ਤੇ ਆ ਹੁਣ ਅਗਲੇ। ਠੀਕ ਹੈ ਜੀ।
ਹਾਂਜੀ
ਲਿਆ ਖੋਲੀਏ ਫਿਰ ਤੋਰ ਦਈਏ, ਅਜੇ ਟਾਈਮ ਲੈ ਜਾਊਗੀ ਸੂਣ ਚ ਨਾ।
ਹਰਪ੍ਰੀਤ ਜੀ, ਇਹ 4 ਦਿਨ ਲੱਗ ਗਏ।
ਬਾਕੀ ਮਿਲਕ ਵੇਨ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਗੈਪ ਵੀ ਦੇਖ ਸਕਦੇ। ਇਹ ਪੁੜਿਆਂ ਤਾਂ ਕੋਈ ਏਡੀ ਗੱਲ ਨਹੀਂ ਆ ਸੂਣ ਵਾਲੀ, ਅਜੇ ਨੇ ਤਿਆਰ ਹੋ ਜਾਣਾ।
ਹਰਪ੍ਰੀਤ ਜੀ ਫੁੱਲ ਬਰੀਡ ਦੇ ਵਿੱਚ ਆ, ਵੇਖੋ ਵੈੜ ਫੁੱਲ ਬਰੀਡ ਦੇ ਵਿੱਚ, ਫੁੱਲ ਬਰੀਡ ਦੇ ਵਿੱਚ
ਚਿਹਰਾ ਵੀ ਦੇਖ ਸਕਦੇ ਜੀ ਇਹਦਾ। ਠੀਕ। ਬਾਕੀ ਥੋੜਾ ਜਿਹਾ ਪੱਕੀ ਜਗ੍ਹਾ ਦਾ ਕਰਦੀ ਹੈ, ਪਿੱਛੇ ਕੱਚੀ ਜਗ੍ਹਾ ਤੇ।
ਪੱਕੀ ਆ ਜਗ੍ਹਾ ਕੋਲ ਆਈ ਹੈ ਹੁਣੇ ਹਰਪ੍ਰੀਤ ਜੀ ਗੱਡੀ ਦੇ।
ਠੀਕ ਹੈ। ਅਜੇ ਲੱਥੀਆਂ ਲੁੱਥੀਆਂ ਹੀ ਨੇ ਵੀ, ਤੇ ਬਾਕੀ ਥੱਲੇ ਪੂਰੀ ਚੰਗੀ ਤਿਆਰ ਹੁੰਦੀ ਹੈ, ਅਜੇ ਇਹਨੇ ਹੋਰ ਭਰ ਜਾਣਾ ਵਾ। ਦੇਖ ਸਕਦੇ ਜੀ। ਬਾਕੀ ਅੱਜ ਇੱਥੇ ਜਿਹੜਾ ਰੋਡ ਦੇ ਉੱਪਰ ਹੀ ਵੀਰ ਜੀ ਉਹਨਾਂ ਦਾ ਅੱਡਾ, ਬਾਹਰ ਜਿਹੜਾ ਮੇਨ ਆ ਡਬਲ ਰੋਡ ਤੁਸੀਂ ਦੇਖ ਸਕਦੇ, ਡੇਰੇ ਵਾਲਾ ਰੋਡ ਆ ਜਿਹੜਾ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਏਅਰਪੋਰਟ ਵਾਲਾ, ਫਿਰ ਅਜਨਾਲੇ, ਅਜਨਾਲੇ ਰਮਦਾਸ ਤੇ ਰਮਦਾਸ ਤੋਂ ਡੇਰਾ ਬਾਬਾ ਨਾਨਕ ਤੇ ਗਾੜੀ ਇਹੀ ਗੁਰਦਾਸਪੁਰ ਨੂੰ ਰੋਡ ਜਿਹੜਾ ਚੱਲ ਜਾਣਾ ਵਾ, ਉਹੀ ਮੇਨ ਰੋਡ ਆ ਜਿਹੜਾ ਹਾਈ ਰੋਡ ਦੇ ਉੱਪਰ ਹੀ।
ਹਰਪ੍ਰੀਤ ਜੀ ਵਧੀਆ ਹਾਈਵੇ ਦੇ ਉੱਤੇ ਅੱਡਾ ਆ, ਡੇਰੇ ਤੋਂ ਰਮਦਾਸ ਰੋਡ ਜਿਹੜਾ ਅੰਮ੍ਰਿਤਸਰ ਨੂੰ ਜਾਂਦਾ ਸਿੱਧਾ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਏਅਰਪੋਰਟ ਵਾਲਾ ਰੋਡ ਹੈ।
ਏਅਰਪੋਰਟ ਵਾਲਾ ਰੋਡ ਆ ਹਨਾ।
ਹਾਂਜੀ
ਠੀਕ ਹੈ ਜੀ। ਹਾਂ ਦੇਖ ਸਕਦੇ।
ਬਾਕੀ ਸਾਰਾ ਕੁਝ ਮਿਲੂਗਾ ਇੱਥੋਂ, ਖਾਦ ਵੀ ਆ, ਕਿਸੇ ਨੇ ਕੇਕ ਪੇਸਟਰੀਆਂ ਵੀ ਖਾਣਾ ਸਾਰਾ ਕੁਛ।
ਹਰਪ੍ਰੀਤ ਜੀ, ਫੀਡ, ਬੇਕਰੀ ਦਾ ਸਮਾਨ ਇਹ ਤੋਂ ਲੈ ਕੇ ਜੱਡ ਸੀਡਾ, ਨਾਲ ਹੀ ਪੀਜ਼ਾ ਹਟ, ਨਾਲ ਹਸਪੀਟਲ ਵੀ ਹੈਗਾ ਹਰਪ੍ਰੀਤ ਜੀ।
ਠੀਕ ਆ, ਨਾਲ ਹੀ ਆ ਬਰਗਰ ਬੁਰਗਰ ਸਾਰਾ, ਨਾਲ ਹਸਪੀਟਲ ਵੀ ਆ, ਹਸਪੀਟਲ ਵੀ ਤੇ ਆ ਜਿਹੜਾ ਸਾਰਾ ਡੀ ਟਾਊਨ ਬਾਈਟ ਜਿਹੜਾ ਹੈਗਾ ਵਾ,
ਆ ਪੀਜ਼ਾ ਹਟ ਵੀ। ਹਾਂਜੀ ਹਾਂਜੀ।
ਸਾਰਾ ਕੁਝ ਇਕੱਠਾ ਹੀ ਆ। ਹਸਪੀਟਲ ਵੀ ਜਿਹੜੇ ਵੀਰ ਜੀ ਉਹਨਾਂ ਦੇ, ਚਾਚਾ ਜੀ ਉਹਨਾਂ ਦਾ ਹੀ ਆ।
ਗੱਲ ਨਹੀਂ ਹੋਣੀ ਮੇਰੇ ਕੋਲ। ਗਾਹਕ ਆਏ ਹਰਪ੍ਰੀਤ ਜੀ ਜਦੋਂ ਤੱਕ।
ਤੇ ਇੱਕ ਵਾਰੀ ਵੀਰ ਜੀ ਇਹਦੀ ਫੁਲਕਾਰੀ ਲਾ ਕੇ ਆਪਾਂ ਦਿਖਾ ਦਈਏ ਚੰਗੀ ਤਰ੍ਹਾਂ ਵੀਰਾਂ ਨੇ ਪੂਰਾ ਚੰਗੀ ਰੰਗ ਰੂਪ ਜਿਹੜਾ ਚੰਗੀ ਤਰ੍ਹਾਂ।
ਹਰਪ੍ਰੀਤ ਜੀ ਜ਼ਰੂਰ ਜ਼ਰੂਰ। ਹਰਪ੍ਰੀਤ ਜੀ, ਠੰਡੀ ਇੰਨੀ ਹੈ ਨਾ, ਹਜੇ ਵੈੜ ਨੇ ਭਰਨਾ ਥੱਲੇ ਨੂੰ, ਠੀਕ ਹੈ, ਕੋਈ ਭਲ ਨਹੀਂ, ਕੋਈ ਲੈਣ ਨਹੀਂ ਦੇਣੀ।
ਆਹ ਦੇਖ ਸਕਦੇ ਚੰਗੀ।
ਵੇਖੋ, ਘਰ ਵਾਲੇ ਕਹਿੰਦੇ ਸੀ ਜਦੋਂ ਸੂੰਦੀ ਆ ਨਾ ਚਵਾਰੀ ਬਹਿਣੋਂ ਤੰਗ ਹੋ ਜਾਂਦੀ ਆ, ਇੰਨੀ ਕੁ ਬਣਦੀ ਆ, ਬਣ ਬਣ ਕਮਲੀ ਹੋ ਜਾਂਦੀ ਹਰਪ੍ਰੀਤ ਜੀ।
ਠੀਕ ਹੈ ਜੀ। ਹਾਂਜੀ। ਅੱਛਾ, ਥੱਲੇ ਇਹ ਆ ਕਿ ਪੋਲੀ ਜਗ੍ਹਾ ਥੱਲੇ ਸੁੱਕ ਸੁੱਕ ਸੁੱਟਣੀ ਪੈਣੀ ਹੈ ਨਾ।
ਹਾਂ ਹਾਂਜੀ ਹਾਂਜੀ, ਚੰਗੀ ਵੱਡੀ ਗਾਂ ਆ, 26-27 ਲੀਟਰ ਦੁੱਧ ਹਰਪ੍ਰੀਤ ਜੀ, ਕਿਤੇ ਗਾਵਾਂ ਛੋਟੀਆਂ ਥੋੜਾ ਜਿਹਾ ਆਉਂਦੀਆਂ।
ਕਿੰਨੇ ਦੀ ਦੇ ਦਈਏ ਫਿਰ ਆਪਾਂ?
ਹਰਪ੍ਰੀਤ ਜੀ, ਵੈਸੇ ਤੇ ਜੇ ਮਾਰਕੀਟ ਵੱਲ ਜਾਵੇ, ਇਹਦੀ ਬਰੀਡ ਵੱਲ ਜਾਈਏ ਤੇ ਗਾਂ ਦਾ ਅਸਲ ਹੱਕ 75,000 ਆ, ਪਰ ਉਹ ਕੰਮ ਇੱਥੇ ਨਹੀਂ ਹੈਗਾ।
ਹਾਂਜੀ। ਅੱਛਾ। ਅੱਛਾ।
ਇੱਥੇ ਕੰਮ ਬਾਬੇ ਨਾਨਕ ਦੀ ਤੱਕੜੀ 'ਚ 13-13 ਤੋਲਣ ਵਾਲਾ।
ਅੱਛਾ, ਕਿੰਨੇ ਦੀ ਦੇ ਦੇਣੀ ਫਿਰ ਆਪਾਂ?
ਹਾਂਜੀ। ਹਰਪ੍ਰੀਤ ਜੀ, 55,000 ਦੀ ਗਾਂ ਦੇ ਦਾਂਗੇ।
ਨਹੀਂ ਫਿਰ 55 ਦੀ ਵੀ ਨਹੀਂ ਦੇਣੀ।
ਹਾਂਜੀ। ਹਰਪ੍ਰੀਤ ਜੀ, ਮਾਰਕੀਟ ਵਾਲੇ ਨਾਰਾਜ਼ ਹੁੰਦੇ ਆ ਵੀਰ, ਕਹਿੰਦੇ ਇੰਨੀਆਂ ਡਾਊਨ ਨਾ ਦਿਆ ਕਰੋ, ਸਾਡਾ ਮਾਲ ਨਹੀਂ ਵਿਕਦਾ।
ਹੋਰ? ਅੱਛਾ। ਅੱਛਾ, ਠੀਕ ਆ, ਕਰੀਏ ਕੁਛ ਜਾਇਜ਼, ਕੁਛ ਨਹੀਂ ਹੁੰਦਾ,
ਆਹੋ। ਹਰਪ੍ਰੀਤ ਜੀ, ਕਰ ਲਓ ਜਿੰਨੇ ਕਰਨੇ, ਕੋਈ ਗੱਲ ਨਹੀਂ।
ਕਰ ਦੋ ਤੁਸੀਂ ਫਿਰ।
ਹਰਪ੍ਰੀਤ ਜੀ, 3000 ਦਾ ਦਾਂਗੇ, 52 ਦੀ ਦੇ ਦਾਂਗੇ।
ਨਹੀਂ ਫਿਰ ਪੂਰੇ ਪੂਰੇ 50 ਦੀ।
ਦੇਤੀ ਹਰਪ੍ਰੀਤ ਜੀ, ਤੁਹਾਂ ਕਹਿ ਤਾ 50,000 ਦੀ, ਪਰ ਵੱਛੀ ਕੋਈ 27-28 ਲੀਟਰ ਵਾਲੀ ਮਾਰਕੀਟ 'ਚ ਆਉਂਦੀ ਤੇ ਨਹੀਂ, ਪਰ ਹਰਪ੍ਰੀਤ ਜੀ ਇੱਥੋਂ ਮਿਲ ਜਾਂਦੀ ਹੈ।
ਅੱਛਾ, ਠੀਕ ਹੈ। ਠੀਕ ਆ। ਠੀਕ ਹੈ ਜੀ, ਪੂਰੇ 50,000 ਦੀ ਜਿਹੜੀ ਹੈ ਦੇ ਦਿਓਗੇ।
ਹਾਂਜੀ। ਹਰਪ੍ਰੀਤ ਜੀ, ਕਮਲੀ ਹੋ ਜਾਣਾ ਵੈੜ ਨੇ, ਵੇਖੋ ਲੱਤਾਂ ਚੌੜੀਆਂ ਕਰ ਕਰ ਤੁਰਦੀ ਹੈ, ਵੇਖੋ।
ਆਹ ਦੇਖ ਸਕਦੇ ਜੀ, ਅਜੇ ਤਿਆਰ ਹੋਣਾ ਵਾ ਇਹਨੇ ਪੂਰੀ।
ਹਾਂ ਹਾਂਜੀ।
ਠੀਕ ਹੈ। ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਆ, ਇਹ ਵੀ ਗੱਭਣੀ ਆ ਅਜੇ, ਤੇ ਇਹ ਵੀ ਚੰਗੀ ਭਰਨ ਦੀ, ਕੁਛ ਕੁਛ ਭਲਾਵੇਂ ਜਿਹੜੀਆਂ ਹਵਾਨੇ ਤੇ ਹੈਗੀ।
ਹਰਪ੍ਰੀਤ ਜੀ, ਹਫਤਾ 4 ਦਿਨ ਲੈ ਜਾਣਾ, ਪਰ ਵੱਛੀ ਇਹਨੇ ਵੀ ਕਮਲੀ ਹੋ ਜਾਣਾ ਜੋ।
ਠੀਕ ਹੈ ਜੀ।
ਡੰਗਰ ਮਾੜਾ ਤੁਹਾਨੂੰ ਪਤਾ ਅਸੀਂ ਲਿਆਉਣਾ ਨਹੀਂ ਫਿਰ।
ਹਾਂਜੀ ਹਾਂਜੀ।
ਵੇਖੋ, ਭਾਵੇਂ ਹੁਣ ਮੰਜੀਆਂ ਲੈ ਆਉਣਾ, ਇਦੋਂ ਠੰਡੀਆਂ ਗਾਵਾਂ ਵੀ ਤੇ ਲੱਭਦੀਆਂ।
ਠੀਕ ਆ। ਠੀਕ ਆ।
ਹਾਂ।
ਤੇ ਥਣ ਇਹਦੇ ਵੀ ਲਾਗੇ ਤਾਂ ਤੁਹਾਨੂੰ ਦਿਖਾ ਦਈਏ, ਹਾਂ ਦੇਖ ਸਕਦੇ। ਬਾਕੀ ਅਜੇ ਭਲਾ ਵੀ ਹਵਾਨੇ ਤੇ ਹੈਗੀਆਂ। ਇਹ ਕਿੰਨਾ ਕੁ ਦੁੱਧ ਵਿੱਚ ਹੀ ਚਵਾਈ ਜਾਊਗੀ?
ਹਰਪ੍ਰੀਤ ਜੀ, 20 ਲੀਟਰ ਦਾ ਮਾਮੂਲੀ ਆ, ਜਿਹੜਾ ਇਹਨਾਂ ਦਾ ਹੱਕ ਆ, ਧੱਕੇ ਨਾਲ ਚਵਾਉਣਾ ਇੰਨਾ ਕੁ, ਬਾਕੀ ਸੇਵਾ ਦਾ।
ਅੱਛਾ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਇਹ ਵੀ ਅਜੇ ਤਿਆਰ ਹੋਣੀ ਆ ਥੱਲੇ। ਦੁੱਧ 20 ਲੀਟਰ ਇਹ ਵੀ ਕਹਿੰਦੇ ਕਿ ਨੋਰਮਲ ਹੀ ਜਿਹੜਾ ਚਵਾ ਜਾਊਗੀ।
ਰੰਗ ਰੂਪ ਦੀ ਜਿਹੜੀ ਇਹ ਵੀ ਚੰਗੀ ਆ।
ਹਰਪ੍ਰੀਤ ਜੀ, ਫੁੱਲ ਬਰੀਡ ਆ। ਹੁਣ ਵੇਖੋ, ਇਹ ਦੋਵਾਂ ਠੰਡੀਆਂ ਡੰਗਰ ਕਿੱਥੋਂ ਲਿਆ।
ਆਹ ਦੇਖ ਸਕਦੇ ਜੇ, ਭਾਵੇਂ ਸੜਕ ਤੇ ਭਾਵੇਂ ਮੇਨ ਹਾਈਵੇ ਤੇ ਖਲਾਰ ਖਲਾਰ ਚੋਈ ਜਾਓ।
ਇੱਕ ਪਾਸੇ ਰੋਡ ਵਗਣ ਡਿਆ ਰੋਡ, ਮੈਂ ਕਿਹਾ ਸੜਕ ਦੇ ਲੱਕ ਚ ਖਿਲਾਰ ਕੇ ਕਹੋਗੇ ਤਾਂ ਵੈੜ ਕੋਈ ਚੋ ਸਕਦਾ ਹੈ।
ਠੀਕ ਹੈ ਜੀ,
ਵੇਖੋ ਵੈੜਾਂ, ਥਣ ਵੀ ਚੰਗਾ ਤੇ ਠੰਡੀਆਂ ਵੀ ਵੇਖੋ।
ਠੀਕ ਹੈ ਜੀ,
ਹਰਪ੍ਰੀਤ ਜੀ, ਮੰਜੀਆਂ ਢਾ ਢਾ ਕੇ, ਮੰਜੀਆਂ ਢਾ ਢਾ ਕੇ ਕੋਈ ਚੋ ਸਕਦਾ।
ਠੀਕ ਹੈ। ਤੇ ਲੈ ਜਾਈਏ ਫਿਰ ਅੰਦਰ ਇਹਨੂੰ।
ਹਾਂਜੀ
ਤੇ ਇਹਦਾ ਕੀ ਮੁੱਲ ਰੱਖਦੀ ਹੈ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ, ਜਦੋਂ ਫੇਰ ਗੱਲ ਆ ਜਾਂਦੀ ਮਾਰਕੀਟ ਤੇ, ਜੇ ਇਹਦੇ ਝਾਤੀ ਮਾਰੀ ਇਹਦੇ ਵੱਛੀ 60,000 ਦੀ ਆ, ਪਰ ਇੱਥੇ ਨਹੀਂ 60 ਦੀ ਮਿਲਣੀ, ਇੱਥੇ ਸਭ ਮਾਰਕੀਟ ਨੂੰ ਡਾਊਨ, ਇੰਨਾ ਕੁ ਮੁੱਲ ਦੀ ਦੇ ਦੇਣੀ ਹਰਪ੍ਰੀਤ ਜੀ।
ਠੀਕ ਆ। ਅੱਛਾ, ਇੱਥੇ ਕਿੰਨੇ ਦੀ ਮਿਲ ਜਾਣੀ? ਕਿੰਨਾ ਕੁ ਡਾਊਨ? ਠੀਕ ਆ, ਕਿੰਨੇ ਦੀ?
ਹਾਂਜੀ ਹਰਪ੍ਰੀਤ ਜੀ, 50,000 ਦੀ ਇਹ ਵੀ ਦੇਣਾ।
50,000 ਦੀ।
ਹਾਂਜੀ ਕਰਾਓ ਕਰਾਓ ਹਰਪ੍ਰੀਤ ਜੀ, ਤੁਹਾਨੂੰ ਥੋੜਾ ਨਾਰਾਜ਼ ਕਰ ਦੇਣਾ।
ਵਿੱਚੋਂ ਕਰਾ ਲਈ ਕੁਛ ਮਾਨਤਨ? ਡਾ ਦਈਏ ਪੰਜ ਹੀ, 45,000 ਦੀ।
ਉੱਠ ਗਿਆ ਹਰਪ੍ਰੀਤ ਜੀ, 45,000 ਦੀ ਦੇ ਦਾਂਗੇ, ਪਰ ਕਿੱਥੇ ਲੱਭਦੀ 20 ਲੀਟਰ ਵਾਲੀ ਹਰਪ੍ਰੀਤ ਜੀ।
ਅੱਛਾ, ਠੀਕ ਹੈ ਜੀ,
ਵੇਖੋ ਅੱਗੇ ਵੀ ਵੇਖੋ, ਇਹ ਨਹੀਂ ਗੱਲਾਂ ਪਿੱਛੇ, ਅੱਗੇ ਵੀ ਵੇਖੋ।
ਠੀਕ ਆ। ਤੇ ਵਿੱਚੋਂ 45 ਚ ਵੀ ਹੋ ਜੂ ਮਾਨਤਨ?
ਹਰਪ੍ਰੀਤ ਜੀ, ਜਦੋਂ ਤੁਸੀਂ ਕਹੋਗੇ ਨਾ ਬੱਸ, ਉਦੋਂ ਬੱਸ ਹੋਣੀ ਆ, ਆਪਾਂ ਢਾਈ ਜਣੇ ਆ।
ਅੱਛਾ, ਠੀਕ ਆ, ਠੀਕ ਆ।
ਹਾਂਜੀ ਹਰਪਾਲ ਦਾਤਾ 43 ਦੀ ਦੇ ਦਾਂਗਾ ਹਰਪ੍ਰੀਤ ਜੀ, ਪਰ 60,000 ਦੀ ਗਾਂ 43,000 ਚ ਵਿਰਲੇ ਵਿਰਲੇ ਜਿਹੜੇ ਦੇਣਗੇ।
ਚਲੋ ਦੋ ਹੋਰ ਡਾ ਦਈਏ ਫਿਰ। ਅੱਛਾ, ਠੀਕ ਆ, ਠੀਕ ਆ।
ਹਾਂਜੀ
43,000 ਦੀ ਇਹ ਦੇ ਦਿਓਗੇ। ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਐਂਡ ਤੇ ਇੱਕ ਪਹਿਲਾ ਸੂਆ।
ਪਹਿਲਣ ਵੈੜਿਆ ਹਰਪ੍ਰੀਤ ਜੀ, ਕਿਤੇ ਇੰਨੀ ਕੁ ਬਰੀਡ ਦੇ ਵਿੱਚ ਆ ਨਾ, ਸੂਈ ਸਵਾਈ ਆ, ਮਗਰ ਵੱਛੀ ਆ।
ਇਹ ਸੂਈ ਸਵਾਈ ਜੇ? ਠੀਕ ਹੈ ਜੀ।
ਵੇਖੋ ਵੈੜ,
ਤੇ ਥਣ ਵੀ ਚੰਗੇ ਗੈਪ ਤੇ ਜਿਹੜਾ ਇਹਦਾ।
ਮੈਂ ਕਿਹਾ ਬੜਾ ਬੜਾ ਥਣ ਔਰ ਨਾੜ ਹੀ ਬੜੀ ਹਵਾਨੇ ਦੇ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਰਪ੍ਰੀਤ ਜੀ, ਹਫ਼ਤੇ ਅੰਦਰ ਹੀ ਆ ਦਿਨ।
ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ? ਹਫਤੇ ਅੰਦਰ ਹੀ ਆ।
ਹਾਂਜੀ ਹਰਪ੍ਰੀਤ ਜੀ, 12 ਲੀਟਰ ਕੰਡੇ ਤੇ ਚਾੜਵਾ ਦੁੱਧ ਆ, 15 ਲੀਟਰਾਂ ਨੂੰ ਹੱਥ ਮਾਰ ਦੇਣਾ ਵੈੜ ਨੇ, ਤੇ ਜੇ ਕਿਤੇ ਦੀ ਚਵਾਈ 3 ਡੰਗ ਹੋ ਗਈ ਨਾ, ਫਿਰ ਭਾਵੇਂ 18 ਹੀ ਚਵਾ ਜੇ।
ਕਿੰਨਾ ਦੁੱਧ ਤਿਆਰ ਕਰ ਗਈ ਜੇ? ਅੱਛਾ, 15 ਤੱਕ ਕਰ ਜੋਗੇ ਜਿਹੜਾ। ਹਾਂਜੀ, ਠੀਕ ਹੈ ਜੀ।
ਹਾਂਜੀ
ਤੋਰ ਦਈਏ ਫਿਰ ਇਹਨੂੰ। ਹੈਗੀ ਵੀ ਜਰਸੀ ਕ੍ਰੋਸ 'ਚ ਆ ਜਿਹੜੀ,
ਜਰਸੀ ਕ੍ਰੋਸ ਆ, ਪਹਿਲਾਂ ਵੈੜ ਹਰਪ੍ਰੀਤ ਜੀ।
ਤੇ ਪਹਿਲਾ ਸੂਆ ਹੈ ਜਿਹੜੀ, ਥਣ ਕਾਫੀ ਕਮਾਲ ਦਾ ਜਿਹੜਾ ਇਹਦੇ ਕੋਲ। ਬਾਕੀ ਆਹ ਦੇਖ ਸਕਦੇ ਹਵਾਨੇ ਤੇ ਨਾੜਾਂ ਜਿਹੜੀਆਂ ਬੜੀਆਂ ਸੋਹਣੀਆਂ ਬਰੀਕ ਬਰੀਕ।
ਆ ਜਾ ਆ ਜਾ, ਬੱਚੇ ਦਾ ਕਰਦੀ ਹੈ।
ਬਾਕੀ ਵੀਰ ਜੀ ਇੱਥੇ ਤੇ ਆਉਣਾ ਵੀ ਸੌਖਾ ਆ, ਭਾਵੇਂ ਕੋਈ ਗੁਰਦਾਸਪੁਰ ਵੱਲੋਂ ਬੱਸ ਤੇ ਆ ਜਾਏ, ਭਾਵੇਂ ਅੰਮ੍ਰਿਤਸਰ ਵੱਲੋਂ ਬੱਸ ਤੇ ਆ ਜਾਏ।
ਮੈਂ ਹਰਪ੍ਰੀਤ ਜੀ ਬੱਸ ਤੇ ਆਵੇ ਕੋਈ ਓਦਾਂ ਆ ਜੇ, ਰੋਡ ਦੇ ਉੱਤੇ ਕਿਤੇ ਮੋੜ ਵੀ ਨਹੀਂ ਕੱਟਣਾ, ਸਿੱਧਾ GT road.
ਰੋਡ ਮੋੜ ਵੀ ਨਹੀਂ। ਠੀਕ ਹੈ ਜੀ।
ਵੇਖੋ ਹਰਪ੍ਰੀਤ ਜੀ, ਅੱਗੇ ਦਾ ਇਹਨੇ ਕਰਨਾ ਥੋੜਾ ਜਿਹਾ।
ਚਲੋ ਲੈ ਜਾ, ਕੁਛ ਨਹੀਂ ਹੁੰਦਾ ਅੰਦਰ।
ਨਹੀਂ ਨਹੀਂ, ਕਿਤੇ ਇਹ ਥੋੜਾ ਫਿਰ ਲੱਤ ਨੂੰ ਮਾਰ ਦੂ। ਵੇਖੋ, ਵੇਖੋ ਥਣ, ਆਓ ਲਾਗੇ ਐਡਾ ਐਡਾ ਥਣਿਆ।
ਆਹ ਦੇਖ ਸਕਦੇ, ਥਣ ਦੇਖ ਸਕਦੇ ਦੇਖ।
ਵੇਖੋ ਤੂੰ ਦੇ ਕਿੱਲਿਆਂ ਵਰਗੇ ਥਣ ਆ ਵੈੜ ਦੇ।
ਠੀਕ ਹੈ ਜੀ।
ਹਾਂਜੀ,
ਬਾਕੀ ਹਵਾਨੇ ਦੇ ਮਗਰ ਵੀ ਜਿਹੜੀਆਂ ਨਾੜਾਂ ਬਰੀਕ ਬਰੀਕ ਦੇਖ ਸਕਦੇ ਜੀ।
ਦੁੱਧ ਵਾਲੀ ਵੈੜ ਆ ਹਰਪ੍ਰੀਤ ਜੀ। ਆਹ ਵੱਛੀ ਹੋਈ ਮਗਰ।
ਤੇ ਆਹ ਜਿਹੜੀ ਵੱਛੀ ਆ ਇਹਦੀ, ਤੇ ਇਹ ਕਿੰਨੇ ਦੀ ਦੇ ਦੇਣੀ ਵੀਰ ਜੀ ਫਿਰ ਆਪਾਂ?
ਹਰਪ੍ਰੀਤ ਜੀ ਦੇਣੀ ਤੇ ਮਾਰਕੀਟ ਨੂੰ ਡਾਉਣੀ ਆ, ਪਰ ਦੇਣੀ ਏ ਜਿਹੜਾ ਕੋਈ ਭੈਣ ਭਰਾ ਸਾਡੇ ਕੋਲ ਖੜੂਗਾ ਨਾ, ਉਹਦੇ ਮੂੰਹੋਂ ਸੀਸਾਂ ਨਿਕਲਣਗੀਆਂ।
ਅੱਛਾ। ਹਾਂਜੀ। ਅੱਛਾ।
ਇਹੋ ਜਿਹੀ ਵੈੜ ਹਰਪ੍ਰੀਤ ਜੀ ਪਹਿਲਾਂ ਨੇ ਐਡਾ ਥਣ ਤੂੰ ਦੇ ਕਿੱਲਿਆਂ ਵਰਗੇ ਥਣ ਕਿੱਥੋਂ ਲੱਭਦੇ ਆ, ਇੰਨੀਆਂ ਠੰਡੀਆਂ ਵੇਖੋ ਵੈੜਾਂ।
ਠੀਕ ਹੈ ਜੀ। ਠੀਕ ਹੈ।
ਹਾਂਜੀ, ਤੁਸੀਂ ਆਪ ਹੀ ਦੱਸ ਦਿਓ ਇਹਦਾ ਕੀ ਹੱਕ ਹੈ ਵੈੜ ਦਾ।
ਜਾਇਜ਼ ਹੀ ਕਰ ਦਈਏ।
ਹਰਪ੍ਰੀਤ ਜੀ ਜਰਸੀ ਕ੍ਰੋਸ ਵੈੜ ਆ, 15 ਲੀਟਰ ਦੁੱਧ ਇਹਦਾ ਪੰਜੀਆਂ ਦੇ ਬਰਾਬਰ ਹੋਣਾ, ਕਿਉਂਕਿ ਦੁੱਧ ਸੰਘਣਾ ਹੋਣਾ ਇਹਦਾ।
ਹਾਂਜੀ। ਹਾਂਜੀ। ਹਾਂਜੀ।
55,000 ਦਾ ਹੱਕ ਆ ਵੈੜ ਦਾ, 50 ਦੀ ਦੇ ਦਾਂਗੇ ਹਰਪ੍ਰੀਤ ਜੀ।
ਠੀਕ ਆ। 50,000 ਦੀ ਵਿੱਚ ਉਡਾ ਦਈਏ ਪੰਜ ਹੀ।
ਹਾਂਜੀ ਹਰਪ੍ਰੀਤ ਜੀ, ਤੁਸੀਂ ਕਹਿਣ ਦੀ ਦੇਰੀ ਹੋਈ, ਉੱਡ ਗਿਆ ਹੱਦ, 45 ਦੀ ਦੇ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ।
ਅੱਛਾ। 45,000 ਦੀ ਕਰ ਦੋਗੇ ਵਿੱਚ ਮਾਨ ਹੋਰ?
ਕਰਾਂਗੇ ਹਰਪ੍ਰੀਤ ਜੀ, ਕਰਨਾ ਕਿਉਂ ਨਹੀਂ।
ਉਡਾ ਦਈਏ ਪੰਜ ਹੋਰ ਹੀ।
ਲਓ ਹਰਪ੍ਰੀਤ ਜੀ ਉੱਡ ਗਿਆ, 40 ਦੀ ਦੇ ਦਾਂਗੇ, 40,000 ਦੀ ਵੈੜ।
ਅੱਛਾ, ਇਹ ਵੀ ਉੱਡ ਗਿਆ। ਠੀਕ ਹੈ ਜੀ। ਅੱਛਾ।
ਐਡੇ ਐਡੇ ਥਣਾਂ ਵਾਲੀ ਔਰ ਇੰਨੀ ਬਰੀਡ ਦੇ ਵਿੱਚ ਲੱਭਦੀ ਤੇ ਨਹੀਂ, ਪਰ ਦੇ ਦਾਂਗੇ ਹਰਪ੍ਰੀਤ ਜੀ 40,000 ਦੀ ਦੇ ਦਾਂਗੇ, 200 ਰੁਪਈਆ ਛੋੜ ਵੀ ਕਰ ਦਾਂਗੇ 40 ਚੋਂ।
ਠੀਕ ਆ। ਠੀਕ ਹੈ ਜੀ।
ਹਾਂਜੀ
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਰਪ੍ਰੀਤ ਜੀ, ਦੋ ਵੈੜਾਂ ਆਪਣੇ ਕੋਲ ਗੱਭਣ ਆ, ਇੱਕ ਵੈੜ ਸੂਈ ਆ।
ਹਾਂਜੀ। ਠੀਕ ਆ।
ਜਿਹਨੇ ਵੀ ਵੀਰ ਨੇ ਆਪਣੇ ਨਾਲ ਸਾਈ ਪਾਉਣੀ ਆ, ਇੱਕ ਤਾਂ ਸਲਾਹ ਕਰਕੇ ਤੇ ਪੱਕੀ ਸਾਈ ਪਾਇਆ ਕਰੋ।
ਹਾਂਜੀ ਹਾਂਜੀ। ਠੀਕ ਆ।
ਦੋ ਹੀ ਕੁ ਘੰਟੇ ਕਹਿ ਦੇਣਾ ਤਾਂ ਆਪਾਂ ਵੀਰ ਜੀ ਸਾਈ ਪਾਈ, ਸਾਡੇ ਘਰ ਕੋਈ ਪ੍ਰੋਬਲਮ ਹੋ ਗਈ ਹੈ ਵੀਰ ਜੀ, ਸਾਡੇ ਵਾਸਤੇ ਮੁਸ਼ਕਲ ਹੋ ਜਾਂਦੀ, ਅਸੀਂ ਭੈਣ ਭਰਾਵਾਂ ਨੂੰ ਨਾ ਕਰ ਦਿੰਦੇ ਆ।
ਅੱਛਾ।
ਇੱਕ ਤੇ ਇਹ ਕੰਮ ਨਾ ਕਰਿਆ ਕਰੋ, ਦੂਜਾ ਵੀਰ ਮੇਰਾ ਉਹੀ ਫੋਨ ਕਰਿਆ ਕਰੋ ਜਿਹਨੇ ਲੈਣੀ ਆ।
ਅੱਛਾ। ਅੱਛਾ।
ਲੈਣ ਵਾਲੇ ਰਹਿ ਜਾਂਦੇ ਆ, ਸਵਾਦਾਂ ਵਾਲੇ ਫੋਨ ਕਰੀ ਜਾਂਦੇ ਆ।
ਅੱਛਾ। ਅੱਛਾ।
ਹਰਪ੍ਰੀਤ ਜੀ ਜਿਹੜਾ ਵੀ ਮਾਲ ਖੜੂਗਾ ਬਿਲਕੁਲ ਸਾਫ ਸੁਥਰਾ।
ਠੀਕ ਆ।
ਹਾਂਜੀ,
ਬਾਕੀ ਇਹ ਕਿ ਇੱਥੋਂ ਤਸੱਲੀ ਕਰਕੇ ਵੇਖ ਕੇ ਪਸੰਦ ਕਰਕੇ।
ਆਪਣੀ ਫੁੱਲ ਤਸੱਲੀ ਹਰਪ੍ਰੀਤ ਜੀ, ਅਸੀਂ ਪੈਸੇ ਖਰਚੇ ਆ ਨਾ, ਅਸੀਂ ਵੀ ਤਸੱਲੀ ਕਰਦੇ ਫੁੱਲ ਤੋਂ ਫੁੱਲ।
ਹਾਂਜੀ ਹਾਂਜੀ।
ਅਸੀਂ ਲੋਕੀ 19 ਤੋਂ 20 ਆਂਦੇ ਨਾ, ਅਸੀਂ ਕਹਿੰਦੇ ਆ ਤਾਂ ਅਸੀਂ 20 ਤੋਂ 20.5 ਵੀ ਨਹੀਂ ਲੈਂਦੇ ਮਾਲ, ਅਸੀਂ ਪੂਰਾ ਪੂਰਾ ਲੈਣਾ ਹੈ, ਜੇ ਪੂਰੇ ਅੱਖਰਾਂ 'ਚ ਤਾਂ ਫੇਰ ਹੀ ਲੈਣਾ।
ਠੀਕ ਆ। ਹਾਂਜੀ। ਅੱਛਾ। ਠੀਕ ਹੈ ਜੀ।
ਹਾਂਜੀ,
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਮਰਜ਼ੀ ਨਾਲ ਵੇਖ ਕੇ ਪਸੰਦ ਕਰਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।